ਪੁਲਸ ਵੱਲੋਂ 5 ਕਿਲੋ ਹੈਰੋਇਨ ਸਮੇਤ 4 ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਪੁਲਸ ਨੇ ਗੁਪਤ ਸੂਚਨਾ ਦੇ ਆਧਾਰ 'ਤੇ ਵੱਡੀ ਕਾਰਵਾਈ ਕਰਦਿਆਂ 5 ਕਿਲੋ ਹੈਰੋਇਨ ਸਮੇਤ 4 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਇਸ ਦੀ ਕੀਮਤ ਲਗਭਗ 35 ਕਰੋੜ ਰੁਪਏ ਦੱਸੀ ਜਾ ਰਹੀ ਹੈ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵਿੱਚੋਂ ਇੱਕ ਜਗਜੀਤ ਸਿੰਘ ਹਾਲ ਹੀ ਵਿੱਚ ਇਟਲੀ ਤੋਂ ਵਾਪਸ ਆਇਆ ਸੀ ਅਤੇ ਇੱਥੇ ਆਉਣ ਮਗਰੋਂ ਇਹੀ ਗੈਰਕਾਨੂੰਨੀ ਧੰਦਾ ਕਰ ਰਿਹਾ ਸੀ ਪੁਲਿਸ ਅਨੁਸਾਰ ਇਹ ਹੈਰੋਨ ਪਾਕਿਸਤਾਨ ਤੋਂ ਡਰੋਨਾਂ ਹੀ ਭੇਜੀ ਗਈ ਸੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਇਹ ਦੋ ਵੱਖ-ਵੱਖ ਨੈੱਟਵਰਕਾਂ ਨਾਲ ਜੁੜੇ ਹੋਏ ਸਨ ਜਿਨ੍ਹਾਂ ਨੂੰ ਨਸ਼ਾ ਸਪਲਾਈ ਕਰ ਲਈ ਪੈਸੇ ਦਾ ਲਾਲਚ ਦਿੱਤਾ ਜਾਂਦਾ ਹੈ ਪੁਲਿਸ ਹੁਣ ਹਵਾਲਾ ਨੈੱਟਵਰਕ ਦੀ ਜਾਂਚ ਕਰ ਰਹੀ ਹੈ ਤੇ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਹੈਰੋਨ ਕਿੱਥੇ ਭੇਜਣੀ ਸੀ ਅਤੇ ਹੋਰ ਕੌਣ-ਕੌਣ ਇਸ ਵਿੱਚ ਸ਼ਾਮਲ ਹੈ ਇਹਨਾਂ ਸਾਹਿਬੀ ਵੀ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਲਗਾਤਾਰ ਆਪਰੇਸ਼ਨ ਜੈਕਸ਼ਨ ਦੇ ਵਿੱਚ 5 ਕਿਲੋ 67 ਗ੍ਰਾਮ ਹਿਰੋਇਨ ਫਰਿਆ ਸੀ ਅਕ੍ਰੋਸ ਦੀ ਬਾਰਡਰ ਗਰਾਉਂਡ ਨਹੀਂ ਤੇ ਪੁਸ਼ਿੰਗ ਨਹੀਂ ਹੈ ਸਭਨੀਆਂ ਕੰਸਾਈਨਮੈਂਟਸ ਨੇ ਪਰਸੈਂਟ ਦੇ ਡੀਜੀਟੀ ਤੋਂ ਫਿਊਜ਼ ਬੜੇ ਗਨੇ ਕੈਂਪ ਨਾਗਰ ਪੱਤਰ ਤੱਕ ਹੋਇਆ ਹੈ ਇਹਦੇ ਸਬੰਧੀਆਂ ਗੜੀ ਪਹਿਲਾਂ 5 ਕਿਲੋ ਹਿਰੋਇਨ ਦਾ ਪਰਚਾ ਦਰਜਾ ਰੋਕੋਗੇ ਅੰਮ੍ਰਿਤਸਰ ਰੂਲਿੰਗ ਦੇ ਵਿੱਚ ਇਹ ਦੋਨੋਂ ਬੰਦੇ ਲੋਕੀਂ ਦੇ ਰਹਣ ਵਾਲੇ ਆ ਉਹਨੇ ਕਿਹਾ ਇਹ ਮਾਲ ਬਾਈਪਾਸ ਤੋਂ ਹੀ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ ਇਹ ਨਾਲ ਹਰਮਿੰਦਰ ਸਿੰਘ ਐਸਪੀ ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵੀਜ਼ਨ ਵੀ ਸੀਪੀ ਅਰਪੀਕ ਮਡੇ ਸਾਹਮਣੇ ਲਗਾਤਾਰ ਆਪਰੇਸ਼ਨ ਇੱਥੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ 5 ਕਿਲੋ 60 ਗ੍ਰਾਮ ਹਿਰੋਇਨ ਫੜੀ ਫੜੀ ਆ ਸੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਇਹ ਦੋ ਅਲੱਗ-ਅਲੱਗ ਨੈਟਵਰਕ ਨੇ ਪਰ ਦੋਨੇ ਟ੍ਰਾਂਸਬਾਰਡਰ ਅਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਇਹ ਪੁਸ਼ਹਲ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ ਇੱਕ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਕੇਸ ਫੜੇ ਗਏ ਨੇ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਨਾਲ ਐਸਐਚਓ ਕੈਂਟ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਇਹ 3 ਕਿਲੋ 67 ਗ੍ਰਾਮ ਫੜੀ ਗਈ ਦੋ ਕ୍ୟੂਜ਼ ਨੇ ਇਹਦੇ ਜਿਹੜਾ ਜਗਜੀਤ ਸਿੰਘ ਹੈ ਇਹ ਤਕਰੀਬਨ 40 ਸਾਲ ਦੀ ਉਮਰ ਹੈ ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਜਰਮਨ ਦਾ ਪਰਚਾ ਦਰਜਾ ਲੋਕੋਕੇ ਅਮਰਸਰ ਰੂਰਲ ਦੇ ਵਿੱਚ ਇਹ ਦੋਨੋਂ ਬੰਦੇ ਲੋਕੋਕੇ ਥਾਣਾ ਅਮਰਸਰ ਰੂਰਲ ਜ਼ਿਲ੍ਹੇ ਦੇ ਰਹਿਣ ਵਾਲੇ ਹੈ ਇਹਨਾਂ ਨੇ ਕ୍ୟੂਜ਼ ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਐਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਾਈਜ਼ਨ ਡੀసీపీ ਰਮਿੰਦਰ ਸਾਹਿਬ ਨੇ ਕੀਤੀ ਉਹ ਉਹਦੇ ਵਿੱਚ ਦੋ ਕਿਉਂ ਫੜੇ ਗਏ ਸਹਿਲ ਕੁਮਾਰ ਤੇ ਰਿੰਕੂ ਇਹਨਾਂ ਤੋਂ 2 ਕਿਲੋ ਹੀਰੋਨ ਦੀ ਬਰਾਮਦਗੀ ਹੋਈ ਹੈ ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਅਰੰਤਾਰਨ ਦਾ ਦੂਜਾ ਗੁਰੂ ਅਰਜਨ ਸਾਹਿਬ ਫਰੋਜ਼ਪੁਰ ਦਾ ਰਹਿਣਾ ਸੋ ਦੋਨਾਂ ਦੀ ਜਿਹੜੀ ਮੁੱਢਲੀ ਪੁਛਗਤ ਪਤਾ ਲੱਗਿਆ ਕਿ ਇਹ ਬੰਦੇ ਸਾਲਕ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪਤਾ ਹੋਏ ਹੋਏ ਨੇ ਉਸ ਤੋਂ ਬਾਅਦ ਆ ਕੇ ਜਿਹੜੀ ਕਨਸਾਈਨਮੈਂਟ ਚੁੱਕਦੇ ਐ ਇਹ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ ਇਹਦੇ ਚ ਕਾਫੀ ਅੱਗੇ ਲੀਡਸ ਚੱਲੀਆਂ ਨੇ ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੁਹਾਡਾ ਸ਼ੇਅਰ ਕਰਨਾ ਜ਼ਰੂਰੀ ਸੀ ਬਿਕਾਜ਼ ਇਹ ਇੰਪੋਰਟੈਂਟ ਸੀ ਕਿ ਜਿਹੜੀ ਰਿਕਵਰੀ ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਇਹਦੇ ਦੇ ਦੇਖ ਰਹੇ ਆ ਇਹਨਾਂ ਦੇ ਕੋਈ ਸਾਥੀ ਵੀ ਫਿਕਰ ਹੋਏ ਆ ਹਵਾਲਾ ਐਂਗਲ ਵੀ ਦੇਖ ਰਹੇ ਆ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਆ ਸਾਰੀ ਟੈਕਨੀਕਲ ਡੀਪ ਇਨਵੈਸਟੀਗੇਸ਼ਨ ਉਹਨੂੰ ਵੀ ਨਾਲ-ਨਾਲ ਅਸੀਂ ਚਲਾ ਰਹੇ ਹਾਂ ਤੋਂ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਕੰਮ ਹੋਇਆ ਤਾਂ ਨਹੀਂ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ ਤਕਰੀਬਨ 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ ਔਰ ਉਹਦੇ ਚ ਇਹ ਜਿਹੜੀ ਇਸ ਸਾਲਾਂ ਨੂੰ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇੱਤਾ ਹੀ ਆਪਣੀ ਜਿਹੜੀ ਕੈਂਪੇਨ ਅਗੇ ਸਟੱਗਸ ਅਗੇ ਐਂਸਟਰ ਨੂੰ ਕਰੀ ਰਿਹਾ ਕਰ। ਇਕ ਤਰੇ ਕਲੌਕਪੋਰਟ ਤੋਂ ਮਗਵਾਰਸੀ ਹੋਰ ਹਵਾਲਾ ਨੈਟਵਰਕ ਨਹੀਂ ਜੁੜ ਕਰਦੇ। ਕਿਨਾਂ ਦਾ ਕੋਈ ਇਸ ਤਰ੍ਹਾਂ ਦਾ ਮਿਲਿਆ ਕਿ ਫੰਡਿੰਗ ਇਸ ਤਰ੍ਹਾਂ ਦੀ ਜੁੜ ਕਰਦੇ ਜਦੋਂ ਪਿਛਲੇ ਸਮੇਂ ਤੇ ਕੋਈ ਜਸਾਲੇ ਵੀ ਲਿੰਕ ਤੋਂ ਮਿਲਿੰਦਾ ਤੁਹਾਨੂੰ ਤੇ ਦਲਦ ਪਾਸੇ ਜੁੜ ਕਰਦੇ ਸੀ ਕਿ ਐਂਟੀਸੋਰ ਗਿਆ। ਇਸ ਦਾ ਨਾ ਕੋਈ ਨਿੱਕਾ ਨਹੀਂ ਦੇਖੋ ਪਤਾ ਕੀ ਹੈ ਜਿੱਥੇ ਵੀ ਡਰਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨ ਸੀ ਉਹਦੇ ਵਿੱਚ ਪੈਸਾ ਤਾਂ ਇਨਵੋਲ ਹੁੰਦਾ ਹੀ ਹੈ ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਫੇਡ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ ਉਹਦੇ ਵਿੱਚ ਇਹ ਉਹ ਸਾਰੇ ਐਂਗਲ ਅਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਹਦੇ ਡੈਫੀਨਿਟਲੀ ਲਿੰਕੇਜਸ ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ ਉਹਨੂੰ ਅਸੀਂ ਹੌਂ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਹੈ ਤੇ ਤੱਕ ਕਿ ਤੁਸੀਂ ਨਗਰ ਕੌਂਸਲ ਤੋਂ ਗਿਆ ਲੱਗਦਾ ਹੈ ਤੁਸੀਂ جانتے ਹੋ ਬੜੇ ਜਿਹੜਾ ਪੈਸਾ ਹਵਾਲੇ ਨਹੀਂ ਭੇਜਦੇ ਤੇ ਜੇਕਰ ਹਵਾਲਾ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋ ਜੇ ਇਹਨਾਂ ਕੋਲ ਤੇ ਜ਼ਰੀਆ ਨਾ ਰਵੇ ਜਿਹੜਾ ਇਹ ਕੀ ਕਿ ਫੁੱਟ ਜੇ ਕਿਸੇ ਪਰ ਤੇ ਇਹ ਬਿਲਕੁਲ ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਲਗਾਣੇ ਤੋਂ ਇੱਕ ਜਿਹੜਾ ਬੰਦਾ ਆਪਣੀ बना के कम कर रहे पिछे ज बंदे फटे गए सारा एंगल इतने स्पैशल है और मनी ट्रेल हमेशा ही इंपोर्टेंस दें चाहे बैंक खाते ने चाहे प्रॉपर्टीज़ ने सारिया चीजा जन का फोकस रखी है और मैं यही समझदा कि जी अवर्ड बैकवर्ड लिंकेज न्यान न फोकस करके उसे कम करते नतीजा कि होर रिकवरीज होंगे ਤੁਸੀਂ ਜਿਹੜਾ ਇੱਕ ਜਿਹੜਾ ਪੜਿਆ ਗਿਆ ਵਿਕੀਡੋ ਹੈ ਕਿਦੋਂ ਆਇਆ ਸੀ ਕਿਦੋਂ ਆਇਆ ਸੀ ਇਟਲੀ ਤੋਂ ਪਰ ਇਹ ਮੈਨੂੰ ਦਿਖਣਾ ਪੈਗਾ ਮੈਨੂੰ ਉਹਨ ਇੱਕਦਮ ਤਾਂ ਯਾਦ ਨਹੀਂ ਕਿ ਪਰ ਇਟਲੀ ਤੋਂ ਆਇਆ ਔਰ ਇਹਦੇ ਖਿਲਾਫ ਇਹ ਮੈਂ ਪਹਿਲਾ ਮੁਕਦਮਾ ਸੀ 14 1 2024 ਦਾ ਲੋਕੋ ਕੇ ਥਾਂ ਲੇ ਨਾ 5 ਕਿਲੋ ਹੀਰੋਇਨ ਦੇ ਵਿੱਚ ਇਹ ਗ੍ਰਿਫਟਾਰ ਹੋਇਆ ਸੀ ਇਹ ਬਾਹਰ ਨਹੀਂ ਗਿਆ ਨਹੀਂ ਉੱਥੇ ਹੀ ਹੈ ਅਹੀਂ ਮੈਂ ਤੁਹਾਨੂੰ ਕਹਿੰਦਾ ਸਕ੍ਰੀਨ ਹਾਲ ਤੱਕ ਐਕਟਿਵ ਨਹੀਂ ਸਰ ਪੋਸਿਬਿਲਟੀ ਹੈ ਕਿ ਰਾਜਸਥਾਨ ਦੇ ਤੋਂ ਅਮਰੀਕਾ ਕੈਨੇਡਾ ਤਾਂ ਯੂਰਪ ਦੇ ਵਿੱਚ ਵੀ ਜਿਹੜੇ ਕੈਪਟਨ ਦਾ ਟਿਕਣ ਦੇਖੋ ਮੈਨੂੰ ਇਹ ਸਮਝ ਆ ਕਿ ਬਾਹਰ ਬੈਠੇ ਜਿਹੜੇ ਸਾਡੇ ਕੁਝ ਲੋਕ ਨੇ ਸਾਰੇ ਤਾਂ ਨਹੀਂ ਮਤਲਬ ਜਿਹੜੇ ਬੈਡ ਐਲੀਮੈਂਟਸ ਸਾਡੇ ਦਾ ਹੁੰਦੇ ਹਰੇ ਸੈਕਸ਼ਨ ਆਫ ਸੋਸਾਇਟੀ ਉਹ ਡੈਫੀਨਿਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ 'ਚ ਇਕ ਆਪਣੇ ਆਪ ਨੂੰ ਸੋਚਦੇ ਨੇ ਕਿ ਪਦਲੇ ਅਸੀਂ ਬਾਹਰ ਬੈਠੇ ਸੇਫ ਆ ਉਹ ਬਾਹਰ ਫਿਰ ਕ੍ਰਾਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ ਫਿਰ ਇੰਡੀਆ ਦੇ ਬੰਦਿਆਂ ਨੂੰ ਕਿੰਨਾ ਦੇ ਭੋਲੇ-ਪਾਲੇ ਲੋਕਾਂ ਨੂੰ ਲਾਲਚ ਦੇ ਕੇ ਕੁਬਰਾ ਕਰਕੇ ਇਸ ਗੁਰਖਤੰ ਦੇ ਵਿੱਚ ਸ਼ਾਮਿਲ ਕਰਦੇ ਨੇ ਜਿੰਨਾ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ ਮੈਂ بار بار ਤੁਹਾਡੇ ਨਾਲ ਵੀ ਅਪੀਲ ਕਰਦਾ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾ ਲੈਂਦੇ ਨੇ ਮੁਰਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ ਤੇ ਮਾਪਿਆਂ ਨੂੰ ਵੀ ਸਾਰੇ ਰਿਸਪੈਕਟੇਬਲਸ ਨੂੰ ਵੀ ਸਾਰੀ ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ ਜਾਗਰਿਤ ਕਰਦੇ ਰਹੀਏ ਸਰ ਸਾਹਿਬ ਜਿਹੜੀ ਐਟੀਵਿਟੀ ਹੈ ਇਹ ਬਣਾ ਕਿੱਥੇ ਦੇਣੀ ਸੀ ਤੁਹਾਹਾ वो भी चल रहा ਹੈ ਜੀ ਉਹ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ ਬਿਕੋਜ਼ ਉਂ ਤਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ ਤੇ ਫਾਈਨਲ ਸਟੇजेस ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਦੇ ਉੱਤੇ ਕੰਮ ਕਰ ਰਹੇ ਹਾਂ ਜੀ ਅੱਜ ਹੋਇਆ ਰਿਪੋਰਟ ਅਰਾਣਾ ਹੈਗਾ ਜੀ ਐਫਆਈਆਰ ਨੰਬਰ 91412024 ਦਾ ਇਹਦੇ ਮੋਬਾਈਲ ਨੰਬਰ ਦੇ चक्कर कर लागे जी उधर पता नहीं फटे क्या है थैंक यू जी